ਨਮਸਕਾਰ, ਲੁਧਿਆਣਾ ਖਬਰਨਾਮਾ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਰਵਿੰਦਰ। ਲੁਧਿਆਣਾ ਸ਼ਹਿਰ ਦੀਆਂ ਤਮਾਮ ਖਬਰਾਂ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਲੁਧਿਆਣਾ ਦੇ ਰਹਿਣ ਵਾਲੇ ਐਸਐਫਜੇ ਦੇ ਦੋ ਕਾਰਕੁਨ ਕਰਨਾਲ ਤੋਂ ਗ੍ਰਿਫਤਾਰ। ਗੁਪਤ ਸੂਚਨਾ ਦੇ ਆਧਾਰ ਤੇ ਸਪੈਸ਼ਲ ਟਾਸਕ ਫੋਰਸ ਨੇ ਕੀਤੀ ਕਾਰਵਾਈ। ਹਿੰਦੂ ਆਗੂਆਂ ਦੇ ਕਤਲ ਮਾਮਲੇ ਦੀ ਸਾਜ਼ਿਸ਼ ਦਾ ਵੀ ਪਰਦਾਫਾਸ਼। ਜਗਰਾਉਂ ਪੁਲਿਸ ਨੇ ਆਈਐਸਆਈ ਦੇ ਜਾਸੂਸ ਨੂੰ ਕੀਤਾ ਗ੍ਰਿਫਤਾਰ। ਹਲਵਾਰਾ ਏਅਰਬੇਸ ਤੇ ਡੀਜ਼ਲ ਮਕੈਨਿਕ ਦਾ ਕੰਮ ਕਰਦਾ ਸੀ ਮੁਲਜ਼ਮ। ਏਅਰਬੇਸ ਤੇ ਅੰਦਰਲੀ ਜਾਣਕਾਰੀ ਕਰਦਾ ਸੀ ਸਾਂਝੀ। ਫਰਾਰ ਚੱਲ ਰਹੇ ਦੋ ਸਾਥੀਆਂ ਦੀ ਭਾਲ ਜਾਰੀ। ਰਾਏਕੋਟ ਦੇ ਵਿੱਚ ਕੋਵਿਡ ਉੱਨੀ ਰਾਸ਼ਨ ਦੀ ਦੁਰਵਰਤੋਂ ਦਾ ਮਾਮਲਾ। ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਸਰਕਾਰੀ ਰਾਸ਼ਨ ਕਾਂਗਰਸ ਦੇ ਸੰਭਾਵੀ ਉਮੀਦਵਾਰਾਂ ਦੇ ਕੀਤਾ ਹਵਾਲੇ। ਹਲਕਾ ਇੰਚਾਰਜ ਬਲਵਿੰਦਰ ਸੰਧੂ ਅਤੇ ਅਕਾਲੀ ਵਰਕਰਾਂ ਦੇ ਵੱਲੋਂ ਪਰਦਾਫਾਸ਼। ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਲਗਾਤਾਰ ਜਾਰੀ। ਹਰ ਵਰਗ ਦੇ ਵੱਲੋਂ ਕਿਸਾਨਾਂ ਦੇ ਸੰਘਰਸ਼ ਦੀ ਹਮਾਇਤ। ਲੁਧਿਆਣਾ ਵਿੱਚ ਵੀ ਪੈਟਰੋਲ ਡੀਜ਼ਲ ਦੀ ਸੇਵਾ, ਦਿੱਲੀ ਜਾਣ ਵਾਲਿਆਂ ਨੂੰ ਮੁਫਤ ਦਿੱਤਾ ਜਾ ਰਿਹਾ ਤੇਲ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਹਰ ਵਰਗ ਦੇ ਵਿੱਚ ਵੱਡਾ ਉਤਸ਼ਾਹ। ਵੱਖੋ-ਵੱਖ ਥਾਈਂ ਵਿਸ਼ੇਸ਼ ਪ੍ਰੋਗਰਾਮ, ਨੱਚ ਗਾ ਕੇ ਮਨਾਈ ਜਾ ਰਹੀ ਹੈ ਨਵੇਂ ਸਾਲ ਦੀ ਖੁਸ਼ੀ। ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਲੁਧਿਆਣਾ ਦੇ ਰਹਿਣ ਵਾਲੇ ਦੋ ਸ਼ਾਤਰ ਮੁਲਜ਼ਮਾਂ ਨੂੰ ਹਰਿਆਣਾ ਦੇ ਕਰਨਾਲ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਮੁਲਜ਼ਮ ਐਸਐਫਜੇ ਦੇ ਕਾਰਕੁਨ ਹਨ ਅਤੇ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ। ਸਪੈਸ਼ਲ ਟਾਸਕ ਫੋਰਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਨੂੰ ਅੰਜਾਮ ਦਿੰਦਿਆਂ ਹੋਇਆਂ ਇਹਨਾਂ ਦੋਹਾਂ ਅੱਤਵਾਦੀਆਂ ਨੂੰ ਕਰਨਾਲ ਤੋਂ ਗ੍ਰਿਫਤਾਰ ਕੀਤਾ ਹੈ। ਇਹ ਵੀ ਖੁਲਾਸਾ ਹੋਇਆ ਕਿ ਇਹਨਾਂ ਦਾ ਅੱਤਵਾਦੀਆਂ ਦਾ ਪੰਜਾਬ ਦੇ ਵਿੱਚ ਬੀਤੇ ਦਿਨੀਂ ਹੋਏ ਹਿੰਦੂ ਆਗੂਆਂ ਦੇ ਕਤਲ ਮਾਮਲੇ ਦੇ ਵਿੱਚ ਹੱਥ ਹੈ ਅਤੇ ਪੁੱਛ ਪੜਤਾਲ ਦੇ ਦੌਰਾਨ ਕੋਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਉਧਰ ਜਗਰਾਉਂ ਪੁਲਿਸ ਨੇ ਵੀ ਵੱਡੀ ਕਾਰਵਾਈ ਕਰਦਿਆਂ ਹੋਇਆਂ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਲੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਜਾਸੂਸ ਰਾਮਪਾਲ ਸਿੰਘ ਹਲਵਾਰਾ ਏਅਰਬੇਸ ਤੇ ਡੀਜ਼ਲ ਮਕੈਨਿਕ ਦਾ ਕੰਮ ਕਰਦਾ ਸੀ ਅਤੇ ਕੁਝ ਸਾਲ ਪਹਿਲਾਂ ਕੁਵੈਤ ਵਿੱਚ ਰਹਿ ਕੇ ਆਇਆ ਸੀ। ਪਾਕਿਸਤਾਨੀ ਏਜੰਸੀ ਆਈਐਸਆਈ ਦੇ ਲਈ ਜਾਸੂਸੀ ਕਰਦਾ ਸੀ ਅਤੇ ਹਲਵਾਰਾ ਏਅਰਬੇਸ ਨਾਲ ਸੰਬੰਧਿਤ ਖੁਫੀਆ ਜਾਣਕਾਰੀ ਪਾਕਿਸਤਾਨ ਦੇ ਵਿੱਚ ਬੈਠੇ ਆਈਐਸਆਈ ਦੇ ਏਜੰਟਾਂ ਨੂੰ ਭੇਜਦਾ ਸੀ। ਗੁਪਤ ਸੂਚਨਾ ਤੇ ਕਾਰਵਾਈ ਨੂੰ ਅੰਜਾਮ ਦਿੰਦਿਆਂ ਹੋਇਆਂ ਪੁਲਿਸ ਨੇ ਮੁਲਜ਼ਮ ਰਾਮਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੋ ਇਸ ਦੇ ਸਾਥੀ ਫਰਾਰ ਚੱਲ ਰਹੇ ਨੇ, ਜਿਨ੍ਹਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਰਾਏਕੋਟ ਦੇ ਵਿੱਚ ਕੋਵਿਡ ਉੱਨੀ ਰਾਸ਼ਨ ਦੀ ਦੁਰਵਰਤੋਂ ਦਾ ਮਾਮਲਾ ਸਾਹਮਣੇ ਆਇਆ। ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਸਰਕਾਰੀ ਰਾਸ਼ਨ ਕਾਂਗਰਸ ਦੇ ਸੰਭਾਵੀ ਉਮੀਦਵਾਰਾਂ ਦੇ ਹਵਾਲੇ ਕੀਤਾ ਗਿਆ ਸੀ, ਜਿਸ ਦਾ ਪਰਦਾਫਾਸ਼ ਹਲਕਾ ਇੰਚਾਰਜ ਬਲਵਿੰਦਰ ਸਿੰਘ ਸੰਧੂ ਅਤੇ ਅਕਾਲੀ ਵਰਕਰਾਂ ਦੇ ਵੱਲੋਂ ਕੀਤਾ ਗਿਆ। ਉਧਰ ਦੂਜੇ ਪਾਸੇ ਐਸਡੀਐਮ ਦਾ ਕਹਿਣਾ ਹੈ ਕਿ ਲਿਖਤੀ ਸ਼ਿਕਾਇਤ ਮਿਲਣ ਤੇ ਕਾਰਵਾਈ ਕੀਤੀ ਜਾਵੇਗੀ। ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਹਰ ਵਰਗ ਦੇ ਵੱਲੋਂ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ। ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਇੱਥੇ ਵੀ ਇੱਕ ਐਨਜੀਓ ਸੰਸਥਾ ਦੇ ਵੱਲੋਂ ਕਿਸਾਨੀ ਸੰਘਰਸ਼ ਦੀ ਹਮਾਇਤ ਵਿੱਚ ਮੁਫਤ ਡੀਜ਼ਲ ਅਤੇ ਪੈਟਰੋਲ ਦੀ ਸੇਵਾ ਕੀਤੀ ਗਈ ਹੈ। ਦਿੱਲੀ ਵਿੱਚ ਆ ਰਹੇ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਨੂੰ ਉਹਨਾਂ ਦੀ ਵਾਹਨਾਂ ਦੇ ਵਿੱਚ ਮੁਫਤ ਤੇਲ ਪਾਇਆ ਜਾ ਰਿਹਾ ਹੈ ਅਤੇ ਸੰਸਥਾ ਆਗੂਆਂ ਦਾ ਕਹਿਣਾ ਹੈ ਕਿ ਲੋਕਾਂ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰ ਰਿਹਾ ਹੈ ਅਤੇ ਅਸੀਂ ਵੀ ਕਿਸਾਨਾਂ ਨਾਲ ਡਟ ਕੇ ਉਦੋਂ ਤੱਕ ਖੜੇ ਰਹਾਂਗੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ।
ਅੱਜ ਅਸੀਂ ਦਿੱਲੀ ਲਈ ਰਵਾਨਾ ਹੋ ਰਹੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਹੁਤ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਇੱਕ ਸੰਘਰਸ਼ ਲੜ ਰਹੀਆਂ। ਦੇਖੋ, ਹਰੇਕ ਕੋਈ ਨਵਾਂ ਸਾਲ ਕਿਸੇ ਮਾਤਾ ਤੇ, ਕਿਸੇ ਬਾਬਾ ਜੀ ਦੇ, ਕਿਸੇ ਨਾ ਕਿਸੇ ਡੇਰੇ ਤੇ ਜਾ ਕੇ ਜਾਂ ਕਿਤੇ ਇੰਜੋਇਮੈਂਟ ਕਰਕੇ ਮਨਾਉਂਦੇ ਆ, ਪਰ ਜਿਹੜਾ ਅੱਜ ਮੇਰੇ ਦਿਲ ਦੀ ਭਾਵਨਾ ਸੀਗੀ, ਮੇਰੇ ਦਿਲ ਦਾ ਭਾਵਨਾ ਇਹ ਸੀਗੀ, ਇਸ ਤੋਂ ਵੱਡੀ ਕੋਈ ਯਾਤਰਾ ਨਹੀਂ ਹੈਗੀ। ਜਿਹੜੀ ਅੱਜ ਅਸੀਂ ਦਿੱਲੀ ਜਾ ਰਹੇ ਹਾਂ, ਇਸ ਤੋਂ ਵੱਡੀ ਕੋਈ ਯਾਤਰਾ ਹੈ ਨਹੀਂਗੀ। ਤੇ ਅੱਜ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਲੁਧਿਆਣੇ ਦੇ ਵਿੱਚ ਕੋਈ ਭੁੱਖ ਹੜਤਾਲ ਦਾ ਧਰਨਾ ਲਾ ਰਿਹਾ, ਕੋਈ ਕੁਛ ਲਾ ਰਿਹਾ, ਮੈਂ ਉਹਨਾਂ ਨੂੰ ਅਪੀਲ ਕਰਦਾ ਭਈ ਆਪਾਂ ਇੱਥੋਂ ਦੀ ਬਜਾਏ ਉਹਨਾਂ ਦਾ ਉੱਥੇ ਜਾ ਕੇ ਮੋਰਚਾ ਫਤਿਹ ਕਰਾਈਏ, ਉਹਨਾਂ ਦੇ ਸੰਘਰਸ਼ ਦੇ ਨਾਲ ਮੋਢੇ ਦਾ ਨਾਲ ਮੋਢਾ ਲਾਈਏ।
ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਲਗਾਤਾਰ ਜਾਰੀ ਹੈ। ਹਰ ਵਰਗ ਦੇ ਵੱਲੋਂ ਕਿਸਾਨਾਂ ਦੀ ਹਮਾਇਤ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਦਿੱਲੀ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਪਹੁੰਚ ਰਹੇ ਨੇ। ਅੰਮ੍ਰਿਤਸਰ ਤੋਂ ਵੀ ਨੌਜਵਾਨਾਂ ਦਾ ਇੱਕ ਕਾਫਲਾ ਸਾਈਕਲ ਤੇ ਸਵਾਰ ਹੋ ਕੇ ਦਿੱਲੀ ਦੇ ਵੱਲ ਰਵਾਨਾ ਹੋਇਆ ਹੈ। ਲੁਧਿਆਣਾ ਪਹੁੰਚੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਨੌਜਵਾਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਦੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਉਣ ਦੀ ਲੋੜ ਹੈ ਤਾਂ ਜੋ ਇਹ ਸੰਘਰਸ਼ ਹੋਰ ਮਜ਼ਬੂਤ ਹੋ ਸਕੇ। ਉਹਨਾਂ ਕਿਹਾ ਹੈ ਕਿ ਜਦੋਂ ਤੱਕ ਅੰਨਦਾਤਾ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਜਾਂਦਾ, ਉਹ ਕਿਸਾਨਾਂ ਨਾਲ ਡਟ ਕੇ ਸਾਥ ਦੇਣਗੇ।
ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਪਾਸ ਕੀਤੇ ਆ ਖੇਤੀ ਦੇ ਖਿਲਾਫ, ਉਹਨਾਂ ਦਾ ਵਿਰੋਧ ਕਰਦੇ ਹੋਏ ਸਾਡਾ ਢੰਗ ਤਰੀਕਾ ਹੈ, ਅਸੀਂ ਸਪੋਰਟਸਮੈਨ ਆ। ਸਪੋਰਟਸਮੈਨ ਹੋਣ ਦੇ ਨਾਤੇ ਜਿਸ ਤਰ੍ਹਾਂ ਹਰ ਕੋਈ ਆਪੋ ਆਪਣਾ ਯੋਗਦਾਨ ਪਾ ਰਿਹਾ ਹੈ, ਕੋਈ ਅਵਾਰਡ ਵਾਪਸ ਕਰਦਾ ਪਿਆ ਵਾ, ਕੋਈ ਕਿਹੜੇ ਤਰੀਕੇ ਨਾਲ ਪੰਜਾਬ ਦਾ ਹਰ ਵਾਸੀ ਯੋਗਦਾਨ ਪਾ ਰਿਹਾ ਹੈ। ਸੋ ਸਪੋਰਟਸਮੈਨ ਹੋਣ ਕਰਕੇ ਮੇਰਾ ਵੀ ਯੋਗਦਾਨ ਇਹ ਸੀਗਾ ਵੀ ਮੈਂ ਸੋਚਿਆ ਵੀ ਇੱਕ ਸਾਈਕਲਿੰਗ ਯਾਤਰਾ ਕੀਤੀ ਸ਼ੁਰੂ ਕੀਤੀ ਜਾਵੇ ਤੇ ਘੱਟੋ ਘੱਟ ਸਮੇਂ ਵਿੱਚ ਪਹੁੰਚ ਕੇ ਠੰਡ ਦੇ ਵਿੱਚ ਇੱਕ ਮੈਸੇਜ ਦਿੱਤਾ ਜਾਵੇ ਨੌਜਵਾਨ ਨੂੰ, ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਕਿ ਠੰਡ ਦੀਆਂ ਪਰਵਾਹ ਨਾ ਕਰਦੇ ਹੋਏ ਰਜਾਈਆਂ ਚੋਂ ਨਿਕਲ ਕੇ ਆਪਾਂ ਨੂੰ ਵੱਧ ਚੜ੍ਹ ਕੇ ਉੱਥੇ ਹਾਜ਼ਰੀ ਭਰਨੀ ਚਾਹੀਦੀ ਆ ਤੇ ਉੱਥੇ ਜਿਹੜੀ ਸਾਡੀ ਲੱਖਾਂ ਦੀ ਗਿਣਤੀ ਆ, ਉਹ ਗਿਣਤੀ ਨੂੰ ਹੋਰ ਵਧਾਉਣਾ ਚਾਹੀਦਾ ਹੈ।
ਰੁਖ਼ ਕਰਦੇ ਹਾਂ ਅਗਲੀ ਖਬਰ ਦਾ। ਲੁਧਿਆਣਾ ਵਿੱਚ ਵਪਾਰੀਆਂ ਦੇ ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਵਪਾਰੀਆਂ ਨੇ ਗੋਲਗੱਪਿਆਂ ਦੀ ਰੇਹੜੀ ਲਗਾ ਕੇ ਸਰਕਾਰ ਦੇ ਖਿਲਾਫ ਆਪਣਾ ਰੋਸ ਵਿਅਕਤ ਕੀਤਾ ਹੈ। ਵਪਾਰੀਆਂ ਦਾ ਕਹਿਣਾ ਹੈ ਕਿ ਪਹਿਲਾਂ ਕਰੋਨਾ ਮਹਾਮਾਰੀ ਅਤੇ ਹੁਣ ਕਿਸਾਨੀ ਸੰਘਰਸ਼ ਕਰਕੇ ਕੇਂਦਰ ਦੇ ਅੜੀਅਲ ਰਵੱਈਏ ਕਰਕੇ ਕਾਰੋਬਾਰ ਬਿਲਕੁਲ ਠੱਪ ਹੋ ਕੇ ਰਹਿ ਗਿਆ, ਜਿਸ ਕਾਰਨ ਕਾਰੋਬਾਰ ਲਾਗਤ ਖਰਚੇ ਵੀ ਪੂਰੀ ਨਹੀਂ ਹੋ ਪਾ ਰਹੇ। ਉਹਨਾਂ ਮੰਗ ਕੀਤੀ ਹੈ ਕਿ ਕਾਰੋਬਾਰ ਨੂੰ ਬੜਾਵਾ ਦੇਣ ਦੇ ਲਈ ਵਿਸ਼ੇਸ਼ ਕਦਮ ਚੁੱਕੇ ਜਾਣ ਤਾਂ ਜੋ ਵਪਾਰੀਆਂ ਨੂੰ ਕੁਝ ਰਾਹਤ ਮਿਲ ਸਕੇ।
ਅੱਜ ਜੋ ਵਪਾਰ ਵਰਗ ਕਿੱਥੇ ਖੜ ਗਿਆ, ਪਹਿਲਾਂ ਕਰੋਨਾ ਦੀ ਮਹਾਮਾਰੀ, ਹੁਣ ਕਿਸਾਨ ਤੇ ਸਰਕਾਰ ਦੀ ਲੜਾਈ, ਤੇ ਸਰਕਾਰ ਅਸੀਂ ਕਿੱਥੇ ਖੜੇ, ਵਪਾਰੀ ਕਿੱਥੇ ਖੜਾ, ਵਪਾਰੀ ਇੱਥੇ ਖੜਾ ਗੋਲ ਗੱਪੇ ਵੇਚਦਾ ਪਿਆ। ਸਾਨੂੰ ਆਪਣੀਆਂ ਦੁਕਾਨਾਂ ਬੰਦ ਕਰਕੇ ਹੁਣ ਇੱਥੇ ਆਣਾ ਪਿਆ ਕਿ ਗੋਲ ਗੱਪੇ ਵੇਚਣੇ ਪੈ ਰਹੇ ਆ।
ਰਾਜਾ ਭਈਆ ਹੀ ਪਹਿਲਾਂ ਗੋਲ ਗੱਪੇ ਖਵਾਓ।
ਲੋ ਜੀ ਲੋ, ਗੋਲ ਗੱਪੇ ਲੋ। ਦੇਖੋ, ਇਹਦੀ ਡਿਮਾਂਡ ਜ਼ਿਆਦਾ ਵੱਧ ਰਹੀ ਹੈ, ਸਾਡੇ ਕੰਮ ਦੀ ਡਿਮਾਂਡ ਨਹੀਂ ਹੈਗੀ, ਗੋਲ ਗੱਪੇ ਦੀ ਡਿਮਾਂਡ ਹੈਗੀ ਹੈ। ਇਸ ਲਈ ਅਸੀਂ ਸੋਚਿਆ ਸੀ ਕਿ ਗੋਲ ਗੱਪੇ ਵੇਚ ਲਈਏ।
ਬੁਲੇਟਿਨ ਦੇ ਵਿੱਚ ਹੁਣ ਵੇਲੇ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੋਣੇ ਕੁਝ ਅਹਿਮ ਖਬਰਾਂ ਦੇ ਨਾਲ, ਤੁਸੀਂ ਵੇਖਦੇ ਰਹੋ ਲੁਧਿਆਣਾ ਖਬਰਨਾਮਾ। ਤੇ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਗਲੀ ਖਬਰ ਮਾਛੀਵਾੜਾ ਤੋਂ ਹੈ, ਜਿੱਥੇ ਕਿ ਸਮਰਾਲਾ ਰੋਡ ਤੇ ਸਥਿਤ ਇਲਾਹਾਬਾਦ ਬੈਂਕ ਦੀ ਬ੍ਰਾਂਚ ਵਿੱਚ ਅੱਗ ਲੱਗਣ ਦੀ ਘਟਨਾ ਵਾਪਰੀ, ਜਿਸ ਕਰਕੇ ਇਮਾਰਤ ਨੂੰ ਕਾਫੀ ਨੁਕਸਾਨ ਪਹੁੰਚਿਆ ਅਤੇ ਬੈਂਕ ਦੇ ਵਿੱਚ ਪਏ ਕੰਪਿਊਟਰ ਅਤੇ ਰਿਕਾਰਡ ਵੀ ਸੜ ਕੇ ਸੁਆਹ ਹੋ ਗਿਆ ਹੈ। ਪਰ ਗਨੀਮਤ ਇਹ ਰਹੀ ਕਿ ਸਟਰੋਂਗ ਰੂਮ ਦੇ ਵਿੱਚ ਪਈ ਲੱਖਾਂ ਰੁਪਏ ਦੀ ਨਕਦੀ ਸੁਰੱਖਿਅਤ ਹੈ। ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੇ ਅੱਗ ਬੁਝਾਊ ਦਸਤੇ ਨੇ ਕਾਫੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ।
ਸਵੇਰੇ ਜਦੋਂ ਅਸੀਂ ਆਏ ਤੇ ਕਿ ਅੱਗ ਲੱਗੀ ਹੋਈ ਸੀ, ਫਟਾਫਟ ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਤੇ ਨਾਲ ਮਸ਼ੱਕਤ ਕਰਕੇ ਇਹਨੂੰ ਕਾਬੂ ਕਰ ਲਿਆ। ਕਾਫੀ ਅੱਗ ਕਾਬੂ ਹੋ ਚੁੱਕੀ ਹੈ, ਕੈਸ਼ ਸੇਫ ਹੈ।
ਅੱਗ ਲੱਗੀ ਕਿੰਨੇ ਵਜੇ ਘਟਨਾ ਜੀ, ਕੋਈ ਵਾਪ-
ਇਹ ਸਵੇਰੇ ਸੱਤ ਕੁ ਵਜੇ ਦਾ ਟਾਈਮ ਸੀ, ਸਵਾ ਸੱਤ ਤੋਂ।
ਹਜੇ ਅੱਗ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਵੀ ਕਿੱਦਾਂ ਹੋਇਆ?
ਨਹੀਂ, ਅਜੇ ਨਹੀਂ ਪਤਾ ਲੱਗਿਆ, ਹੁਣ ਇਹਦੀ ਤਫਤੀਸ਼ ਕਰਨ ਤੋਂ ਬਾਅਦ ਪਤਾ ਲੱਗੂ ਵੀ ਕੀ ਕਾਰਨ ਸੀ।
ਠੀਕ।
ਉਧਰ ਲੁਧਿਆਣਾ ਦੇ ਟੈਕਸੀ ਚਾਲਕਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੌਰਾਨ ਉਹਨਾਂ ਟਰਾਂਸਪੋਰਟ ਵਿਭਾਗ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਰਜਿਸਟ੍ਰੇਸ਼ਨ, ਲਾਇਸੈਂਸ ਅਤੇ ਪਰਮਿਟ ਸੰਬੰਧੀ ਦਸਤਾਵੇਜ਼ਾਂ ਦੀ ਮਿਆਦ ਇਕੱਤੀ ਦਸੰਬਰ ਤੋਂ ਵਧਾ ਕੇ ਇਕੱਤੀ ਮਾਰਚ ਕਰ ਦਿੱਤੀ ਗਈ ਹੈ, ਪਰ ਬਾਵਜੂਦ ਇਸ ਦੇ ਵਿਭਾਗੀ ਅਧਿਕਾਰੀਆਂ ਦੇ ਵੱਲੋਂ ਸਰਕਾਰੀ ਆਦੇਸ਼ਾਂ ਦੀ ਅਣਦੇਖੀ ਕਰਦਿਆਂ ਹੋਇਆਂ ਟੈਕਸੀ ਚਾਲਕਾਂ ਦੇ ਧੜੱਲੇ ਨਾਲ ਚਲਾਨ ਕੀਤੇ ਜਾ ਰਹੇ ਨੇ। ਇੰਨਾ ਹੀ ਨਹੀਂ, ਟੈਕਸੀ ਚਾਲਕਾਂ ਤੇ ਨਾਜਾਇਜ਼ ਵਸੂਲੀ ਕਰਨ ਦੇ ਵੀ ਇਲਜ਼ਾਮ ਲਗਾਏ ਨੇ ਅਤੇ ਅਜਿਹਾ ਕਰਨ ਵਾਲੇ ਸਰਕਾਰੀ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਸਾਰੇ ਦਫ਼ਤਰਾਂ ਨੂੰ ਸਟੇਟ ਟਰਾਂਸਪੋਰਟ ਕਮਿਸ਼ਨਰ ਕੰਨੀਓਂ ਇਹ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ, ਪੰਜਾਬ ਗੌਰਮੈਂਟ ਕੰਨੀਓਂ ਹਦਾਇਤਾਂ ਸੀਗੀਆਂ ਵੀ ਜਿਹੜੇ ਚਲਾਨ ਨੇ ਉਹ ਨਹੀਂ ਹੋਣਗੇ ਪੰਜਾਬ ਦੇ ਵਿੱਚ। ਇਕੱਤੀ ਦਸੰਬਰ ਤੱਕ ਪੇਪਰ ਜਿਹੜੇ ਆ, ਚਾਹੇ ਉਹ ਆਲ ਇੰਡੀਆ ਪਰਮਿਟ ਨੇ, ਚਾਹੇ ਉਹ ਪਾਸਿੰਗਾਂ ਨੇ, ਚਾਹੇ ਡਰਾਈਵਿੰਗ ਲਾਇਸੈਂਸ ਨੇ, ਵੀ ਇਕੱਤੀ ਦਸੰਬਰ ਤੱਕ ਵੈਲਿਡ ਮੰਨੇ ਜਾਣਗੇ। ਇਹਦੇ ਵਿੱਚ ਸਾਰੀਆਂ ਹਦਾਇਤਾਂ ਲਿਖੀਆਂ ਹੋਈਆਂ ਜੀ। ਪਰ ਉਸ ਤੋਂ ਬਾਵਜੂਦ ਵੀ ਸਾਡਾ ਜਿਹੜੇ ਚਲਾਨ ਹੁੰਦੇ ਰਹੇ, ਚਲੋ ਚਲਾਨ ਹੁੰਦੇ ਰਹੇ, ਉਹਨਾਂ ਨੂੰ ਨਹੀਂ ਸੀ ਨੌਲੇਜ, ਉਹ ਭੇਜਦੇ ਰਹੇ। ਪਰ ਆਹ ਟਰਾਂਸਪੋਰਟ ਵਿਭਾਗ, ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਇੱਕ ਆਰਟੀਏ ਕਹਿੰਦਾ ਵੀ ਮੈਨੂੰ ਪਤਾ ਨਹੀਂ, ਆਰਟੀਏ ਅੰਮ੍ਰਿਤਸਰ ਕਹਿ ਰਿਹਾ ਜਾਂ ਆਰਟੀਏ ਜਲੰਧਰ ਕਹਿ ਰਿਹਾ ਵੀ ਮੈਨੂੰ ਪਤਾ ਨਹੀਂ।
ਸਰ, ਇਹ ਹੈ ਕਿ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਪੱਚੀ ਮਾਰਚ ਤੋਂ ਜਦ ਤੱਕ ਕਰੋਨਾ ਲੱਗਿਆ, ਸਾਡੀਆਂ ਗੱਡੀਆਂ ਦੀ ਫਿਟਨੈਸ ਪਾਸਿੰਗ ਵਗੈਰਾ ਬੰਦ ਹੋ ਗਈ, ਸਾਰਾ ਕੁਝ। ਕਰੋਨਾ ਦੇ ਵਿੱਚ ਸਭ ਕੁਝ ਪਤਾ ਸੀਗਾ। ਸੈਂਟਰ ਗੌਰਮੈਂਟ ਵੱਲੋਂ, ਸਟੇਟ ਗੌਰਮੈਂਟ ਵੱਲੋਂ ਸਾਰੇ ਹੁਕਮ ਆਏ ਆ ਕਿ ਇਕੱਤੀ ਦਸੰਬਰ ਦੋ ਹਜ਼ਾਰ ਵੀਹ ਤੱਕ ਕੋਈ ਵੀ ਟੈਕਸ ਨਹੀਂ ਲਿੱਤਾ ਜਾਏਗਾ, ਕੋਈ ਚਲਾਨ ਨਹੀਂ ਕੱਟਿਆ ਜਾਏਗਾ, ਕੋਈ ਕੁਝ ਨਹੀਂ ਹੋਏਗਾ। ਜਦਕਿ ਹੁਣ ਪਰਸੋਂ ਹੀ ਨੋਟੀਫਿਕੇਸ਼ਨ ਇਹ ਸੀਗੀ ਵੀ ਇਕੱਤੀ ਮਾਰਚ ਦੋ ਹਜ਼ਾਰ ਇੱਕੀ ਤੱਕ ਹੋ ਗਿਆ ਹੋਇਆ ਨੋਟੀਫਿਕੇਸ਼ਨ ਤੁਹਾਡਾ। ਬਟ ਮੈਂ ਕੱਲ੍ਹ ਅੰਮ੍ਰਿਤਸਰ ਚਲਾਨ ਭੁਗਤਣ ਲਈ ਗਿਆ, ਮੈਂ ਉਹਨਾਂ ਨੂੰ ਦੱਸਿਆ, ਸਾਰੀ ਫਾਈਲ ਦਿਖਾਈ ਹੈ ਕਿ ਸਰ, ਸੈਂਟਰ ਗੌਰਮੈਂਟ ਦੇ ਇਹ ਨੋਟੀਫਿਕੇਸ਼ਨ ਆਈ ਹੈ ਵੀ ਇਕੱਤੀ ਦਸੰਬਰ ਤੱਕ ਮਾਫ ਹੈ। ਬਟ ਉਹ ਨਹੀਂ ਮੰਨੇ, ਉਹ ਕਹਿੰਦੇ ਜੀ ਬਣਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ ਤਾਂ ਤੁਸੀਂ ਛੇ ਹਜ਼ਾਰ ਰੁਪਈਆ ਦਿਓ। ਛੇ ਹਜ਼ਾਰ ਰੁਪਈਆ ਕੱਲ੍ਹ ਮੈਂ ਭਰ ਕੇ ਆਇਆ ਅੰਮ੍ਰਿਤਸਰ ਬਿਨਾਂ ਵਜ੍ਹਾ ਦੇ।
ਨਵਾਂ ਸਾਲ ਦੋ ਹਜ਼ਾਰ ਇੱਕੀ ਦੇ ਪਹਿਲੇ ਦਿਨ ਤੋਂ ਹੀ ਦੇਸ਼ ਦੇ ਵਿੱਚ ਬਹੁਤ ਸਾਰੇ ਨਿਯਮ ਬਦਲ ਜਾਣਗੇ, ਜਿਸ ਦਾ ਸਿੱਧਾ ਅਸਰ ਆਮ ਆਦਮੀ ਤੇ ਵਿੱਤੀ ਬਜਟ ਦੇ ਉੱਤੇ ਪੈਣਾ ਸੁਭਾਵਿਕ ਹੈ। ਚੈੱਕ ਦੇ ਰਾਹੀਂ ਅਦਾਇਗੀ ਤੋਂ ਲੈ ਕੇ ਫਾਸਟੈਗ, ਯੂਪੀਆਈ ਭੁਗਤਾਨ ਪ੍ਰਣਾਲੀ ਅਤੇ ਜੀਐਸਟੀ ਰਿਟਰਨ ਤੱਕ ਦੇ ਨਿਯਮਾਂ ਦੇ ਵਿੱਚ ਤਬਦੀਲੀ ਹੋਣ ਜਾ ਰਹੀ ਹੈ। ਆਖਰ ਕੀ ਕੀ ਬਦਲਾਅ ਹੋਣ ਜਾ ਰਹੇ ਨੇ, ਵੇਖਦੇ ਹਾਂ ਖਾਸ ਰਿਪੋਰਟ।
ਸਾਲ ਦੋ ਹਜ਼ਾਰ ਇੱਕੀ ਦੀ ਸਵੇਰ ਮੁਲਕ ਵਾਸੀਆਂ ਦੇ ਲਈ ਮਾਲੀ ਬੋਝ ਲੈ ਕੇ ਆਏਗੀ। ਭਾਵ ਇੱਕ ਜਨਵਰੀ ਦੋ ਹਜ਼ਾਰ ਇੱਕੀ ਤੋਂ ਚੈੱਕ ਅਦਾਇਗੀ ਦੇ ਨਾਲ ਜੁੜੇ ਨੇਮ ਬਦਲ ਜਾਣਗੇ। ਸਕਾਰਾਤਮਕ ਭੁਗਤਾਨ ਪ੍ਰਣਾਲੀ ਦੇ ਤਹਿਤ ਪੰਜਾਹ ਹਜ਼ਾਰ ਰੁਪਏ ਜਾਂ ਇਸ ਤੋਂ ਵੱਧ ਦੀ ਚੈੱਕ ਅਦਾਇਗੀ ਲਈ ਕੁਝ ਅਹਿਮ ਜਾਣਕਾਰੀ ਦੀ ਮੁੜ ਪੁਸ਼ਟੀ ਕੀਤੀ ਜਾਣੀ ਲਾਗੂ ਹੋ ਜਾਏਗੀ। ਹਾਲਾਂਕਿ ਖਾਤਾ ਧਾਰਕ ਤੇ ਨਿਰਭਰ ਕਰੇਗਾ ਕਿ ਉਹ ਇਸ ਸਹੂਲਤ ਦਾ ਲਾਭ ਲੈਣਾ ਚਾਹੁੰਦਾ ਹੈ ਜਾਂ ਨਹੀਂ। ਚੈੱਕ ਜਾਰੀ ਕਰਨ ਵਾਲਾ ਵਿਅਕਤੀ ਇਲੈਕਟ੍ਰੋਨਿਕ ਤਰੀਕਿਆਂ ਜਿਵੇਂ ਕਿ S M S, mobile app, internet banking ਜਾਂ ਏ ਟੀ ਐਮ ਰਾਹੀਂ ਇਹ ਜਾਣਕਾਰੀ ਪ੍ਰਦਾਨ ਕਰ ਸਕਦਾ ਹੈ। Reserve bank of India R B I ਨੇ ਸੰਪਰਕ ਰਹਿਤ ਕਾਰਡ ਭੁਗਤਾਨ ਦੀ ਸੀਮਾ ਦੋ ਹਜ਼ਾਰ ਰੁਪਏ ਤੋਂ ਵਧਾ ਕੇ ਪੰਜ ਹਜ਼ਾਰ ਰੁਪਏ ਕਰ ਦਿੱਤੀ ਹੈ। ਇਹ ਇੱਕ ਜਨਵਰੀ ਦੋ ਹਜ਼ਾਰ ਇੱਕੀ ਤੋਂ ਲਾਗੂ ਹੋਏਗਾ। ਡੈਬਿਟ ਤੇ ਕ੍ਰੈਡਿਟ ਕਾਰਡ ਦੇ ਰਾਹੀਂ ਪੰਜ ਹਜ਼ਾਰ ਰੁਪਏ ਤੱਕ ਭੁਗਤਾਨ ਲਈ ਪਿੰਨ ਦਾਖਲ ਨਹੀਂ ਕਰਨਾ ਹੋਏਗਾ। ਵਾਹਨ ਕੰਪਨੀਆਂ ਜਨਵਰੀ ਦੋ ਹਜ਼ਾਰ ਇੱਕੀ ਤੋਂ ਆਪਣੇ ਬਹੁਤ ਸਾਰੇ ਮਾਡਲਾਂ ਦੀਆਂ ਕੀਮਤਾਂ ਵਧਾਉਣ ਜਾ ਰਹੀਆਂ ਨੇ, ਜਿਸ ਤੋਂ ਬਾਅਦ ਕਾਰ ਖਰੀਦਣਾ ਪਹਿਲਾਂ ਨਾਲੋਂ ਜ਼ਿਆਦਾ ਮਹਿੰਗਾ ਹੋਏਗਾ। ਮਹਿੰਦਰਾ ਤੋਂ ਬਾਅਦ ਹੁਣ ਤੱਕ ਮਾਰੂਤੀ, ਰੇਨਾਲਟ ਅਤੇ ਐਮਜੀ ਮੋਟਰ ਨੇ ਕੀਮਤਾਂ ਵਿੱਚ ਵਾਧੇ ਦਾ ਐਲਾਨ ਕੀਤਾ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਇੱਕ ਜਨਵਰੀ ਦੋ ਹਜ਼ਾਰ ਇੱਕੀ ਤੋਂ ਸਾਰੇ ਚਾਰ ਪਹੀਆ ਵਾਹਨਾਂ ਤੇ ਫਾਸਟੈਗ ਲਾਉਣਾ ਲਾਜ਼ਮੀ ਕਰ ਦਿੱਤਾ ਹੈ। ਬਿਨਾਂ ਕਿਸੇ ਫਾਸਟੈਗ ਦੇ ਕੌਮੀ ਸ਼ਾਹਰਾਹ ਦੇ ਟੋਲ ਨੂੰ ਪਾਰ ਕਰਨ ਵਾਲੇ ਵਾਹਨ ਚਾਲਕਾਂ ਨੂੰ ਦੁੱਗਣਾ ਚਾਰਜ ਭੁਗਤਣਾ ਪਏਗਾ। ਇਸ ਵੇਲੇ ਅੱਸੀ ਪ੍ਰਤੀਸ਼ਤ ਟੋਲ ਪਲਾਜ਼ਾ ਤੇ ਫਾਸਟੈਗ ਦੀ ਵਰਤੋਂ ਕੀਤੀ ਜਾ ਰਹੀ ਹੈ ਅਤੇ ਵੀਹ ਪ੍ਰਤੀਸ਼ਤ ਲਾਈਨਾਂ ਨਕਦ ਭੁਗਤਾਨ ਦੇ ਵਜੋਂ ਵਰਤੀਆਂ ਜਾ ਰਹੀਆਂ ਨੇ।
ਜੇਕਰ ਤੁਸੀਂ ਇੱਕ ਜਨਵਰੀ ਤੋਂ ਬਾਅਦ ਲੈਂਡਲਾਈਨ ਤੋਂ ਕਿਸੇ ਵੀ ਮੋਬਾਈਲ ਨੰਬਰ ਤੇ ਫੋਨ ਕਾਲ ਕਰਨਾ ਚਾਹੁੰਦੇ ਹੋ, ਤਾਂ ਇਸ ਲਈ ਤੁਹਾਨੂੰ ਸਿਫਰ ਦੀ ਵਰਤੋਂ ਕਰਨੀ ਪਏਗੀ। ਬਿਨਾਂ ਸਿਫਰ ਲਗਾਏ ਤੁਸੀਂ ਕਿਸੇ ਨੂੰ ਫੋਨ ਕਾਲ ਨਹੀਂ ਕਰ ਸਕੋਗੇ। ਸੇਬੀ ਨੇ ਮਲਟੀ ਕੈਪ ਮਿਊਚੁਅਲ ਫੰਡਾਂ ਦੇ ਲਈ ਅਸੈਟ ਅਲੋਕੇਸ਼ਨ ਦੇ ਨਿਯਮਾਂ ਨੂੰ ਬਦਲਿਆ ਹੈ। ਨਵੇਂ ਨਿਯਮਾਂ ਦੇ ਅਨੁਸਾਰ ਹੁਣ ਫੰਡਾਂ ਦਾ ਪਚੱਤਰ ਫੀਸਦ ਹਿੱਸਾ ਇਕੁਇਟੀ ਵਿੱਚ ਨਿਵੇਸ਼ ਕਰਨਾ ਪਏਗਾ, ਜੋ ਇਸ ਵੇਲੇ ਘੱਟੋ-ਘੱਟ ਪੈਂਹਠ ਪ੍ਰਤੀਸ਼ਤ ਹੈ। ਸੇਬੀ ਦੇ ਨਵੇਂ ਨਿਯਮਾਂ ਦੇ ਅਨੁਸਾਰ ਮਲਟੀ ਕੈਪ ਫੰਡਾਂ ਦਾ ਢਾਂਚਾ ਬਦਲ ਜਾਏਗਾ ਤੇ ਫੰਡਾਂ ਨੂੰ ਮਿਡ ਕੈਪ ਅਤੇ ਸਮਾਲ ਕੈਪ ਦੇ ਵਿੱਚ ਪੱਚੀ ਪੱਚੀ ਪ੍ਰਤੀਸ਼ਤ ਦਾ ਨਿਵੇਸ਼ ਕਰਨਾ ਲਾਜ਼ਮੀ ਹੋਏਗਾ। ਇਸ ਨਾਲ ਹੀ ਪੱਚੀ ਪ੍ਰਤੀਸ਼ਤ ਨੂੰ ਲਾਰਜ ਕੈਪ ਵਿੱਚ ਲਾਉਣਾ ਹੋਏਗਾ। ਯੂਪੀਆਈ ਦੇ ਵੱਲੋਂ ਭੁਗਤਾਨ ਇੱਕ ਜਨਵਰੀ ਦੋ ਹਜ਼ਾਰ ਇੱਕੀ ਤੋਂ ਮਹਿੰਗਾ ਹੋ ਜਾਏਗਾ। ਤੀਜੀ ਧਿਰ ਦੇ ਵੱਲੋਂ ਚਲਾਈਆਂ ਜਾ ਰਹੀਆਂ ਐਪਸ ਤੇ ਵਾਧੂ ਚਾਰਜ ਲਾਉਣ ਦਾ ਐਲਾਨ ਕੀਤਾ ਗਿਆ ਹੈ ਤੇ ਇਹ ਫੈਸਲਾ National Payment Corporation of India ਨੇ ਲਿਆ ਹੈ। ਦੇਸ਼ ਦੇ ਛੋਟੇ ਵਪਾਰੀਆਂ ਨੂੰ ਸਰਲ ਤਿਮਾਹੀ goods and services tax return filing ਦੀ ਸਹੂਲਤ ਮਿਲੇਗੀ। ਨਵੇਂ ਨਿਯਮ ਦੇ ਤਹਿਤ ਜਿਨ੍ਹਾਂ ਵਪਾਰੀਆਂ ਦੀ ਟਰਨਓਵਰ ਪੰਜ ਕਰੋੜ ਰੁਪਏ ਤੋਂ ਘੱਟ ਹੈ, ਉਹਨਾਂ ਨੂੰ ਹਰ ਮਹੀਨੇ ਰਿਟਰਨ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ ਹੋਏਗੀ। ਨਵਾਂ ਨਿਯਮ ਲਾਗੂ ਹੋਣ ਤੋਂ ਬਾਅਦ ਟੈਕਸ ਦਾਤਾਵਾਂ ਨੂੰ ਸਿਰਫ ਅੱਠ ਰਿਟਰਨ ਫਾਈਲ ਕਰਨੀਆਂ ਪੈਣਗੀਆਂ ਤੇ ਇਹਨਾਂ ਦੇ ਵਿੱਚੋਂ ਚਾਰ G S T R three B ਅਤੇ ਚਾਰ G S T R one return ਭਰਨਾ ਪਏਗਾ। ਇੱਕ ਜਨਵਰੀ ਤੋਂ ਬਾਅਦ ਤੁਸੀਂ ਘੱਟ ਪ੍ਰੀਮੀਅਮ ਤੇ ਬੀਮਾ ਖਰੀਦਣ ਦੇ ਯੋਗ ਹੋਵੋਗੇ। I R D A I ਨੇ ਸਾਰੀਆਂ ਕੰਪਨੀਆਂ ਨੂੰ ਸਧਾਰਨ ਜੀਵਨ ਬੀਮਾ ਸ਼ੁਰੂ ਕਰਨ ਲਈ ਕਿਹਾ ਹੈ। ਆਰੋਗਿਆ ਸੰਜੀਵਨੀ ਨਾਮਕ ਇੱਕ ਮਿਆਰੀ ਨਿਯਮਤ ਸਿਹਤ ਬੀਮਾ ਯੋਜਨਾ ਪੇਸ਼ ਕਰਨ ਤੋਂ ਬਾਅਦ ਇੱਕ ਮਿਆਰੀ ਮਿਆਦ ਦਾ ਜੀਵਨ ਬੀਮਾ ਪੇਸ਼ ਕਰਨ ਦਾ ਨਿਰਦੇਸ਼ ਦਿੱਤਾ ਗਿਆ ਹੈ। ਨਵੇਂ ਸਾਲ ਦੀ ਸ਼ੁਰੂਆਤ 'ਚ ਹੀ ਕੁਝ ਐਂਡਰੋਇਡ ਤੇ ਆਈਓਐਸ ਸਮਾਰਟਫੋਨਸ ਦੇ ਲਈ WhatsApp support ਖਤਮ ਹੋ ਜਾਏਗਾ। ਇਹ ਮੈਸੇਜਿੰਗ ਐਪ ਉਹਨਾਂ ਡਿਵਾਈਸਿਸ ਤੇ ਕੰਮ ਨਹੀਂ ਕਰੇਗਾ ਜਿਨ੍ਹਾਂ 'ਚ ਘੱਟ ਤੋਂ ਘੱਟ Android four point zero point three operating system ਤੇ ਆਈਓਐਸ ਨੌਂ ਮੌਜੂਦ ਨਹੀਂ ਹੈ। ਆਈਫੋਨ ਦੇ ਲਈ ਫੋਨ ਨੂੰ ਘੱਟੋ ਘੱਟ ਆਈਓਐਸ ਨੌਂ ਅਤੇ ਉਸ ਦੇ ਅੱਗੇ ਹੋਰ ਐਂਡਰੋਇਡ ਯੂਜ਼ਰਸ ਨੂੰ ਐਂਡਰੋਇਡ ਚਾਰ ਪੁਆਇੰਟ ਜ਼ੀਰੋ ਪੁਆਇੰਟ ਤਿੰਨ ਜਾਂ ਜ਼ਿਆਦਾ ਨਵੇਂ ਵਰਜਨ 'ਚ ਅਪਡੇਟ ਕਰਨਾ ਹੋਏਗਾ। WhatsApp ਨੂੰ ਬਿਨਾਂ ਕਿਸੇ ਰੁਕਾਵਟ ਦੇ ਇਸਤੇਮਾਲ ਕਰਨਾ ਜਾਰੀ ਰੱਖਣ ਦੇ ਲਈ ਇਹ ਜ਼ਰੂਰੀ ਹੈ। ਨਿਊਜ਼ ਡੈਸਕ ਤੋਂ ਕਿਰਨ ਸ਼ਰਮਾ ਦੀ ਰਿਪੋਰਟ, ਫਾਸਟਵੇ ਨਿਊਜ਼।
ਲੁਧਿਆਣਾ ਦੇ ਇੱਕ ਨਿੱਜੀ ਕਲੱਬ ਦੇ ਵਿੱਚ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਸਿੱਖਿਆ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਵਾਲੀ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਕਮਲਜੀਤ ਕੌਰ ਨੂੰ ਵਧਾਈ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਨਗਰ ਚੌਂਕ 'ਚ ਸਥਿਤ ਸ਼ਹੀਦ ਆਜ਼ਮ ਸੁਖਦੇਵ ਥਾਪੜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਤੌਰ ਮੁੱਖ ਮਹਿਮਾਨ ਕਮਲਜੀਤ ਕੌਰ ਆਪਣੀ ਸੇਵਾ ਨਿਭਾ ਰਹੇ ਸਨ ਅਤੇ ਬੱਤੀ ਸਾਲ ਸਿੱਖਿਆ ਖੇਤਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਗਈ ਹੈ। ਦੱਸਣਯੋਗ ਹੈ ਕਿ ਪ੍ਰਿੰਸੀਪਲ ਕਮਲਜੀਤ ਕੌਰ ਵਿਧਾਇਕ ਕੁਲਦੀਪ ਵੈਦ ਦੀ ਧਰਮ ਪਤਨੀ ਹਨ।
Government Girls Senior Secondary Smart School, Bharat Nagar ਚੌਂਕ ਤੋਂ ਅੱਜ ਬੱਤੀ ਸਾਲ ਦੀ ਸੇਵਾ ਨਿਭਾਉਣ ਤੋਂ ਬਾਅਦ ਸੇਵਾ ਮੁਕਤ ਹੋ ਰਹੀ ਹਾਂ ਅਤੇ ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਗੁਜ਼ਾਰ ਕਰਦੀ ਹਾਂ, ਆਪਣੇ ਪਰਿਵਾਰ ਦਾ, ਅੱਜ ਭਾਰਤ ਨਗਰ ਚੌਂਕ ਫੈਮਿਲੀ ਦਾ, ਜਿਨ੍ਹਾਂ ਨੇ ਕਿ ਮੈਨੂੰ ਇੰਨੀ ਅੱਛੀ ਵਿਦਾਇਗੀ ਪਾਰਟੀ ਦਿੱਤੀ ਅਤੇ ਇੰਨਾ ਮੇਰਾ ਮੈਨੂੰ ਮਾਣ ਦਿੱਤਾ, ਮਾਂ ਦਾ ਦਰਜਾ ਦਿੱਤਾ। ਅਤੇ ਪਰ ਇਸ ਭਾਰਤ ਨਗਰ ਸਕੂਲ ਦੇ ਸਾਰੇ ਸਟਾਫ ਨੇ ਮੈਨੂੰ ਵੀ ਕਿਤੇ ਵੀ ਥੱਲੇ ਨਹੀਂ ਲੱਗਣ ਦਿੱਤਾ, ਕਿਸੇ ਕੰਮ ਵਿੱਚ ਪਿੱਛੇ ਨਹੀਂ ਹੋਣ ਦਿੱਤਾ।
ਬੱਤੀ ਸਾਲ ਪੂਰੇ ਸਰਕਾਰੀ ਨੌਕਰੀ ਕੀਤੀ ਹੈ ਤੇ ਇਸ ਬੱਤੀ ਸਾਲਾਂ ਦੇ ਵਿੱਚ ਮੈਡਮ ਨੇ ਵੱਖਰੇ ਵੱਖਰੇ ਸਕੂਲਾਂ 'ਚ ਕੰਮ ਕੀਤਾ, ਬਤੌਰ ਪ੍ਰਿੰਸੀਪਲ ਵੀ ਥ੍ਰੀ ਕੇ ਸਕੂਲ ਵੀ ਕੰਮ ਕੀਤਾ ਤੇ ਜਿਹੜਾ ਸ਼ਹੀਦ ਆਜ਼ਮ ਸੁਖਦੇਵ ਥਾਪਰ Government Girl Senior Secondary School ਵਿੱਚ ਵੀ ਤਕਰੀਬਨ ਤਕਰੀਬਨ ਉੱਨੀ ਸਾਲ, ਪੰਦਰਾਂ ਸਾਲ, ਪੰਦਰਾਂ ਸਾਲ, ਸੋਲਾਂ ਸਾਲ ਪ੍ਰਿੰਸੀਪਲ ਰਹੇ ਨੇ। ਸਕੂਲ ਦਾ ਬਹੁਤ ਕੁਝ ਸਵਾਰਿਆ, ਬੱਚਿਆਂ ਨੂੰ ਬਹੁਤ ਪਿਆਰ ਦਿੱਤਾ। ਜਿਹੜਾ ਸਟਾਫ ਹੈ, ਉਹਦੇ ਨਾਲ ਵੀ ਬਹੁਤ ਸਟਾਫ ਨੇ ਵੀ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ। ਮੈਂ ਅਰਦਾਸ ਕਰਦਾ ਕਿ ਜਿਹੜਾ ਸਾਡਾ ਇਹ ਸਕੂਲ ਹੈ, ਭਾਰਤ ਨਗਰ ਵਾਲਾ ਸਕੂਲ ਹੈ, ਵਾਹਿਗੁਰੂ ਇਹਨੂੰ ਬਹੁਤ ਹੀ ਤਰੱਕੀ ਬਖਸ਼ੇ।
ਲੁਧਿਆਣਾ ਦੇ ਹੰਬਰਾ ਰੋਡ ਤੇ ਸਥਿਤ ਆਦਰਸ਼ ਪਬਲਿਕ ਸਕੂਲ ਦੇ ਵਿੱਚ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਯਸ਼ਪਾਲ ਬਾਗਿਆ ਦੇ ਵੱਲੋਂ ਲਿਖੀ ਗਈ ਪੁਸਤਕ ਮੁਸਕਰਾਤੀ ਜੀਵਨ ਸੰਧਿਆ ਦੀ ਘੁੰਡ ਚੁਕਾਈ ਕੀਤੀ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਲੇਖਕ ਯਸ਼ਪਾਲ ਬਾਂਗੀਆ ਨੇ ਦੱਸਿਆ ਹੈ ਕਿ ਇਹ ਪੁਸਤਕ ਸੀਨੀਅਰ ਸਿਟੀਜ਼ਨ ਤੇ ਆਧਾਰਿਤ ਹੈ ਤੇ ਉਹਨਾਂ ਦੇ ਵੱਲੋਂ ਇਸ ਕਿਤਾਬ ਦੇ ਵਿੱਚ ਜੀਵਨ ਦੇ ਤਜਰਬਿਆਂ ਅਤੇ ਅਨੁਭਵ ਨੂੰ ਸਾਂਝਾ ਕੀਤਾ ਗਿਆ।
गत बारह वर्षों से नियमित रूप से एक पुस्तक जो है वरिष्ठ नागरिकों पर लिख रहा हूँ। ये मेरी बारहवीं पुस्तक जो है मुस्कुराती जीवन संध्या, ये आज उसका लॉन्च कर रहे हैं, रिलीज़ कर रहे हैं, ताकि लोगों में जो वरिष्ठ नागरिक समुदाय है, सारा कम्युनिटी है, उसके लिए मैं सेवा का कार्य कर रहा हूँ, ताकि ये अपने आप को ये ना समझे कि हम बेसहारा हैं, हम रिटायर्ड हैं, टायर्ड नहीं। तो आज ये जो पुस्तक है मुस्कुराती जीवन संध्या, ये एक नया आगाज़ है, ताकि लोगों में एक मुस्कुराहट, ताकि हम किसी को कुछ दे नहीं सकते तो एक मुस्कुराहट दें।
आज अपने पिताजी के कार्यक्रम जो पुस्तक विमोचन समारोह है, जो एक बहुत ही कोरोना पीरियड में ज़्यादा सदस्यों को ना बुलाते हुए बहुत ही कुछ कम सदस्यों में रखा गया, जिसका आज लोकार्पण है। तो आज इस अद्भुत वेला पर हम सब यहाँ इकट्ठे हुए हैं और जो करते हैं वो करते जाना, जो करते हैं वो करते जाना, क्योंकि ज़िंदगी एक सफ़र है सुहाना। जो गाता है वो गाता जाए, जो लिखता है वो लिखता जाए, जो हंसता है वो हंसाता जाए।
जो जिसमें माहिर है वो अपना हुनर दिखाता जाए।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਹਰ ਵਰਗ ਦੇ ਵਿੱਚ ਕਾਫੀ ਉਤਸ਼ਾਹ ਹੈ ਤੇ ਵੱਖ-ਵੱਖ ਥਾਈਂ ਵਿਸ਼ੇਸ਼ ਸਮਾਗਮ ਵੀ ਕਰਵਾਏ ਜਾ ਰਹੇ ਨੇ। ਲੁਧਿਆਣਾ ਦੇ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਵੀ ਖਾਸ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨੌਜਵਾਨ ਵਰਗ ਨੇ ਨੱਚ ਗਾ ਕੇ ਨਵੇਂ ਸਾਲ ਦਾ ਸਵਾਗਤ ਕੀਤਾ। ਇਸ ਮੌਕੇ ਵੱਖ-ਵੱਖ ਮੁਕਾਬਲੇ ਵੀ ਕਰਵਾਏ ਗਏ ਅਤੇ ਰੈਂਪ ਤੇ ਮੁਟਿਆਰਾਂ ਨੇ ਸੁੰਦਰ-ਸੁੰਦਰ ਲਿਬਾਸ ਪਹਿਨ ਕੇ ਵਾਕ ਕੀਤਾ।
ਮੈਂ ਲੁਧਿਆਣਾ ਟੀ ਫਾਈਵ 'ਚ ਇੱਕ ਪ੍ਰੋਗਰਾਮ ਦੇ ਵਿੱਚ, ਨਿਊ ਈਅਰ ਦੇ ਈਵ ਦੇ ਪ੍ਰੋਗਰਾਮ ਵਿੱਚ ਆਈ ਹਾਂ, ਜਿਹੜਾ ਮੇਰੀ ਫਰੈਂਡ ਸੀਮਾ ਆਰਗੇਨਾਈਜ਼ ਕਰ ਰਹੀ ਹੈ। ਸੋ ਇੱਥੇ ਹੋਰ ਉਹਨਾਂ ਦੇ ਬਹੁਤ ਸਾਰੇ ਫਰੈਂਡਸ, ਦਿਲਜੀਤ ਨਿਗਾਹ, ਰੁਚਿਕਾ ਅਤੇ ਉਹ ਸਾਰੇ ਇਹਨਾਂ ਨਾਲ ਆਰਗੇਨਾਈਜ਼ ਕਰ ਰਹੇ ਨੇ। ਸੋ ਅਸੀਂ twenty twenty one new year eve 'ਤੇ ਅੱਜ ਇੱਥੇ ਇਕੱਠੇ ਹੋਏ ਹਾਂ। ਸੋ ਬਹੁਤ ਫਨ ਕਰ ਰਹੇ ਹਾਂ, ਬਹੁਤ ਵਧੀਆ ਲੱਗ ਰਿਹਾ। ਸੋ ਮੇਰੀਆਂ ਦੁਆਵਾਂ ਨੇ ਮੇਰੀ ਫਰੈਂਡ ਨੂੰ, ਸੀਮਾ ਨੂੰ, ਜਿਹੜੀ ਕਿ ਕ੍ਰਿਸਟਲ ਕਿਊਟ ਦੀ ਓਨਰ ਹੈ। ਸੋ ਸਾਰਾ ਪ੍ਰੋਗਰਾਮ ਉਹ ਆਰਗੇਨਾਈਜ਼ ਕਰ ਰਹੇ ਨੇ, ਮੈਨੂੰ ਬਹੁਤ ਵਧੀਆ ਲੱਗ ਰਿਹਾ, ਉਹਨਾਂ ਨੇ ਮੈਨੂੰ ਇੱਥੇ ਬੁਲਾਇਆ।
So first of all, happy new year to all. So मेरा नाम अनमोल है एंड मैं इधर आज जूरी मेंबर बन के आई हूँ। एंड पिछली बारी मुझे इन्होंने एज अ गेस्ट बुलाया था, बट इस बारी I am very glad कि मुझे एज अ जूरी मेंबर भी बुलाया गया। एंड इधर आज एक फैशन शो हो रहा है, उसमें आज इन्होंने न्यू ईयर क्वीन निकालनी है and I am very happy for this event.
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਆਹਲੂਵਾਲੀਆ। ਅੱਜ ਅਸੀਂ ਟਰਮੀਨਲ ਪੰਜ 'ਚ ਰੁਚਿਕਾ ਅ, ਥਾਪੜ ਔਰ ਦਿਲਜੀਤ ਨਿਗਾਹ ਵੱਲੋਂ ਕਰਾਏ ਗਏ ਨਿਊ ਈਅਰ ਬੈਸ਼ ਔਰ ਪਲੱਸ ਲੋਹੜੀ ਦੇ ਸੈਲੀਬ੍ਰੇਸ਼ਨ ਲਈ ਇੱਥੇ ਆਏ ਹਾਂ, ਔਰ ਜਿਸ ਵਿੱਚ ਬਹੁਤ ਸਾਰੀਆਂ ਗੇਮਸ, ਤੰਬੋਲਾ, ਫੈਸ਼ਨ ਸ਼ੋਅ ਔਰ ਕਾਫੀ ਸਾਰੀਆਂ ਗੇਮਸ, ਜਿਨ੍ਹਾਂ ਨੂੰ ਅਸੀਂ ਖੂਬ ਇੰਜੋਏ ਕਰ ਰਹੇ ਹਾਂ। ਸਭ ਲੋਕ ਬਹੁਤ ਇੰਜੋਏ ਕਰ ਰਹੇ ਨੇ। ਬਿਲਕੁਲ ਹੋਣੇ ਚਾਹੀਦੇ ਆ, ਇੱਦਾਂ ਦੇ ਫੈਸ਼ਨ ਸ਼ੋਅ ਹੋਣੇ ਚਾਹੀਦੇ ਆ, ਔਰ ਇਹੀ ਮੈਸੇਜ ਦੇਣਾ ਚਾਹਾਂਗੀ ਮੈਂ ਸਭ ਨੂੰ ਕਿ ਜੇ ਤੁਹਾਡੇ ਅੰਦਰ ਵੀ ਕੋਈ ਟੈਲੈਂਟ ਹੈ ਤਾਂ ਤੁਸੀਂ ਵੀ ਜ਼ਰੂਰ ਆਓ ਔਰ ਇੱਦਾਂ ਦੇ ਫੈਸ਼ਨ ਸ਼ੋਅ 'ਚ ਆਪਣਾ ਪਾਰਟ ਲਓ ਔਰ ਆਪਣਾ ਜੋ ਟੈਲੈਂਟ ਹੈ ਉਹ ਸ਼ੋਅ ਕਰੋ ਆਪਣਾ।
ਤੇ ਉਧਰ ਮੁੱਲਾਂਪੁਰ ਦਾਖਾ ਦੇ ਪਿੰਡ ਮਨਸੂਰਾ ਦੇ ਵਿੱਚ ਛੇ ਮਹੀਨਿਆਂ ਦੇ ਬੱਚੇ ਦੀ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਤੇ ਬੱਚੇ ਦੀ ਲਾਸ਼ ਸਿਰ ਕੱਟ ਕੇ ਖਾਲੀ ਪਲਾਟ ਦੇ ਵਿੱਚ ਸੁੱਟੀ ਗਈ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਹੈ ਅਤੇ ਪਿੰਡ ਦੇ ਲੋਕਾਂ ਨੇ ਜਦੋਂ ਸਿਰ ਕੱਟੀ ਲਾਸ਼ ਪਈ ਦੇਖੀ ਤਾਂ ਇਸ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚੇ ਡੀਐਸਪੀ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਅਤੇ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮ੍ਰਿਤਕ ਬੱਚੇ ਦੀ ਸ਼ਨਾਖਤ ਨਹੀਂ ਹੋ ਪਾਈ ਹੈ।
ਇੱਕ ਬੱਚੇ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਬੱਚਾ, ਏਜ ਤਾਂ ਉਹਦੀ ਕਨਫਰਮ ਨਹੀਂ ਹੈ, ਤਿੰਨ ਚਾਰ ਮਹੀਨੇ, ਉਹਨੂੰ ਕੁੱਤਾ ਸੜਕ ਤੇ ਉਹਦੀ ਬਾਡੀ ਬਿਨਾਂ ਸਿਰ ਤੋਂ ਬਾਡੀ ਨੂੰ ਸੜਕ ਤੇ ਲਈ ਜਾਂਦਾ ਸੀ ਤੇ ਇੱਥੇ ਨੇੜੇ ਇੱਕ ਮੈਰਿਜ ਪੈਲੇਸ ਆ, ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਕਿ ਸਿਰ ਕੱਟੀ ਹੋਈ ਬਾਡੀ ਇੱਕ ਕੁੱਤਾ ਲੈ ਕੇ ਜਾ ਰਿਹਾ। ਅਸੀਂ ਜਦੋਂ ਬਾਡੀ ਉੱਥੋਂ ਕੁੱਤੇ ਤੋਂ ਛੁਡਵਾਈ, ਉਸ ਤੋਂ ਬਾਅਦ ਅਸੀਂ ਸਰਚ ਕਰਦੇ ਆਏ ਤਾਂ ਇਸ ਪਲਾਟ ਦੇ ਵਿੱਚ ਸਾਨੂੰ ਕੱਟਿਆ ਹੋਇਆ ਸਿਰ ਮਿਲਿਆ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ ਇੱਕ ਵਾਰ ਫਿਰ ਤੋਂ। ਲੁਧਿਆਣਾ ਦੇ ਰਹਿਣ ਵਾਲੇ ਐਸਐਫਜੇ ਦੇ ਦੋ ਕਾਰਕੁਨ ਕਰਨਾਲ ਤੋਂ ਗ੍ਰਿਫਤਾਰ। ਗੁਪਤ ਸੂਚਨਾ ਦੇ ਆਧਾਰ ਤੇ ਸਪੈਸ਼ਲ ਟਾਸਕ ਫੋਰਸ ਨੇ ਕੀਤੀ ਕਾਰਵਾਈ। ਹਿੰਦੂ ਆਗੂਆਂ ਦੇ ਕਤਲ ਮਾਮਲੇ ਦੀ ਸਾਜ਼ਿਸ਼ ਦਾ ਵੀ ਪਰਦਾਫਾਸ਼।
ਜਗਰਾਉਂ ਪੁਲਿਸ ਨੇ ਆਈਐਸਆਈ ਦੇ ਜਾਸੂਸ ਨੂੰ ਕੀਤਾ ਗ੍ਰਿਫਤਾਰ। ਹਲਵਾਰਾ ਏਅਰਬੇਸ ਤੇ ਡੀਜ਼ਲ ਮਕੈਨਿਕ ਦਾ ਕੰਮ ਕਰਦਾ ਸੀ ਮੁਲਜ਼ਮ। ਏਅਰਬੇਸ ਤੇ ਅੰਦਰਲੀ ਜਾਣਕਾਰੀ ਕਰਦਾ ਸੀ ਸਾਂਝੀ। ਫਰਾਰ ਚੱਲ ਰਹੇ ਦੋ ਸਾਥੀਆਂ ਦੀ ਭਾਲ ਜਾਰੀ। ਰਾਏਕੋਟ ਦੇ ਵਿੱਚ ਕੋਵਿਡ ਉੱਨੀ ਰਾਸ਼ਨ ਦੀ ਦੁਰਵਰਤੋਂ ਦਾ ਮਾਮਲਾ। ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਸਰਕਾਰੀ ਰਾਸ਼ਨ ਕਾਂਗਰਸ ਦੇ ਸੰਭਾਵੀ ਉਮੀਦਵਾਰਾਂ ਦੇ ਕੀਤਾ ਹਵਾਲੇ। ਹਲਕਾ ਇੰਚਾਰਜ ਬਲਵਿੰਦਰ ਸੰਧੂ ਅਤੇ ਅਕਾਲੀ ਵਰਕਰਾਂ ਦੇ ਵੱਲੋਂ ਪਰਦਾਫਾਸ਼। ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਲਗਾਤਾਰ ਜਾਰੀ। ਹਰ ਵਰਗ ਦੇ ਵੱਲੋਂ ਕਿਸਾਨਾਂ ਦੇ ਸੰਘਰਸ਼ ਦੀ ਹਮਾਇਤ। ਲੁਧਿਆਣਾ ਵਿੱਚ ਵੀ ਪੈਟਰੋਲ ਡੀਜ਼ਲ ਦੀ ਸੇਵਾ, ਦਿੱਲੀ ਜਾਣ ਵਾਲਿਆਂ ਨੂੰ ਮੁਫਤ ਦਿੱਤਾ ਜਾ ਰਿਹਾ ਤੇਲ। ਨਵੇਂ ਸਾਲ ਦੀ ਆਮਦ ਨੂੰ ਲੈ ਕੇ ਹਰ ਵਰਗ ਦੇ ਵਿੱਚ ਵੱਡਾ ਉਤਸ਼ਾਹ। ਵੱਖੋ ਵੱਖ ਥਾਈਂ ਵਿਸ਼ੇਸ਼ ਪ੍ਰੋਗਰਾਮ, ਨੱਚ ਗਾ ਕੇ ਮਨਾਈ ਜਾ ਰਹੀ ਹੈ ਨਵੇਂ ਸਾਲ ਦੀ ਖੁਸ਼ੀ। ਫਿਲਹਾਲ ਲੁਧਿਆਣਾ ਖਬਰਨਾਮਾ ਦੇ ਵਿੱਚ ਬਸ ਇੰਨਾ ਹੀ। ਜੇਕਰ ਤੁਸੀਂ ਕੋਈ ਵੀ ਜਾਣਕਾਰੀ ਜਾਂ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ news at the rate fastway dot in ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਨੂੰ W W W dot fastway dot in ਤੇ ਆਨਲਾਈਨ ਵੀ ਦੇਖ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।